ਲਓ ਵੀ ਸੋਹਣਿਓ, ਅੱਜ ਆਪਾਂ ਜਿਹੜੇ ਟਰੈਕਟਰ ਦੀ ਗੱਲ ਕਰਨੀ ਆ, ਕਿਉਂਕਿ ਅਕਸਰ ਹੀ ਤੁਸੀਂ ਦੇਖਦੇ ਆ ਆਪਾਂ ਕਿਸੇ ਵੀ ਕੰਪਨੀ ਦੇ ਵੱਡੇ ਟਰੈਕਟਰਾਂ ਦੀਆਂ ਗੱਲਾਂ ਕਰਦੇ ਹੁੰਦੇ ਆ। ਅੱਜ ਮੈਂ ਸੋਚਿਆ ਯਾਰ ਛੋਟੇ ਟਰੈਕਟਰ ਤੋਂ ਆਪਾਂ ਸ਼ੁਰੂ ਕਰੀਏ। Mahindra ਦਾ ਵੈਸੇ ਤਾਂ ਕੋਈ ਵੀ ਪ੍ਰੋਡਕਟ ਲਓਗੇ ਬਹੁਤ ਵਧੀਆ ਵਾ, ਪਰ ਛੋਟੇ ਟਰੈਕਟਰਾਂ ਬਾਰੇ ਕਿਸੇ ਕੰਪਨੀ ਦੇ ਬਾਰੇ ਕੋਈ ਵੀ ਵੀਡੀਓ ਨਹੀਂ ਜ਼ਿਆਦਾ ਆਉਂਦੀਆਂ। ਦੋ ਸੌ ਪੈਂਹਠ ਬਾਰੇ ਗੱਲਬਾਤ ਕਰਨੀ ਆ। ਦੋ ਸੌ ਪੈਂਹਠ ਇਹੋ ਜਿਹਾ ਟਰੈਕਟਰ ਆ ਜਿਹੜੇ ਬੰਦੇ ਨੇ ਪਹਿਲਿਆਂ ਤੋਂ ਵੀ ਚਲਾਇਆ ਵਾ, ਉਹ ਕਹਿੰਦਾ ਵੱਡਿਆਂ ਨੂੰ ਮਾਤਾਂ ਪਾਉਂਦੇ ਆ। ਨਾਲ ਆਪਣੇ ਬਾਈ ਬਲਵਿੰਦਰ ਹੋਊਗਾ। ਬਾਈ ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਲਵਿੰਦਰ ਸਿੰਘ, Mahindra tractor ਕੰਪਨੀ ਤੋਂ।
ਹਾਂ
ਅੱਜ ਆਪਾਂ ਦੋ ਸੌ ਪੈਂਹਠ ਦੀ ਗੱਲ ਕਰਦੇ ਆ। ਵੈਸੇ ਤਾਂ ਐਕਸ ਪੀ ਸੀਰੀਜ਼ ਆ, ਐਕਸ ਪੀ ਸੀਰੀਜ਼ ਦੇ ਵਿੱਚ ਚਾਰ ਪੰਜ ਮਾਡਲ ਆਉਂਦੇ, ਜਿਵੇਂ ਦੋ ਸੌ ਪੈਂਹਠ ਆ ਜਾਂਦਾ, ਚਾਰ ਸੌ ਪਝੱਤਰ ਆ ਜਾਂਦਾ, ਪੰਜ ਸੌ ਪਝੱਤਰ ਆ ਜਾਂਦਾ ਔਰ ਪੰਜ ਸੌ ਪਚਾਸੀ ਆ ਜਾਂਦਾ।
ਅ ਬਲਵਿੰਦਰ ਬਾਈ, ਮੈਂ ਜਿਵੇਂ ਗੱਲ ਕੀਤੀ ਆ ਵੀ ਤੁਸੀਂ ਵੀਡੀਓ ਜਦੋਂ ਬਣਵਾਉਣੇ ਹੋ ਵੱਡੇ ਟਰੈਕਟਰ ਦੀ ਵੀਡੀਓ ਬਣਦੀ ਹੈ ਹਨਾ, ਛੋਟੇ ਦੀ ਬਹੁਤ ਘੱਟ ਆ ਹਨਾ, ਪਰ ਇਹ ਟਰੈਕਟਰ ਜਿੱਡਾ ਕਿ ਬੱਚਾ ਜਿਹਾ ਤੇ ਕੰਮ ਮੈਂ ਨਾ ਬਹੁਤ ਵੱਡੇ ਕਰ ਜਾਂਦਾ।
ਹਾਂ ਹਾਂ, ਜ਼ਿਆਦਾਤਰ ਵੱਡੇ ਦੀ ਬਣਦੀ। ਹਾਂ, ਐਕਸ ਪੀ ਸੀਰੀਜ਼ ਬਹੁਤ ਵੱਡੇ। ਮੈਂ ਕਹਿੰਦਾ ਜੀ ਇਹ ਹਰ ਕਿਸਾਨ, ਕੋਈ ਵੀ ਕਸਟਮਰ ਆ ਆਪਣਾ ਜਿਹੜਾ ਨੋਵੋ ਚਲਾਉਂਦਾ ਚਾਹੇ ਯੂਵੋ ਚਲਾਉਂਦਾ, ਹਰ ਇੱਕ ਦੇ ਕੋਲੇ ਦੋ ਸੌ ਪੈਂਹਠ ਹੁੰਦਾ ਹੀ ਹੁੰਦਾ।
ਹਾਂ, ਹੁੰਦਾ ਹੀ ਆ,
ਵੱਡਾ ਟਰੈਕਟਰ ਹੋਊਗਾ, ਨਾਲ ਉਹਦੇ ਛੋਟਾ ਟਰੈਕਟਰ ਹੁੰਦਾ ਹੀ ਹੁੰਦਾ, ਕਿਉਂਕਿ ਇਹ ਵੀ ਕੰਮ ਤੁਸੀਂ ਮੰਨ ਲਓ ਕਿ ਗਿਆਰਾਂ ਹਾਲੇ ਵੀ ਬਹੁਤ ਵਧੀਆ ਚਲਾਉਂਦਾ, ਅੱਠ ਫੁੱਟ ਦਾ ਰੋਟਾਵੇਟਰ ਵੀ ਬਹੁਤ ਵਧੀਆ ਚਲਾਉਂਦਾ ਦੋ ਸੌ ਪੈਂਹਠ ਅੱਠ ਫੁੱਟ ਦਾ, ਹਾਂ, ਔਰ ਅੱਠ ਅੱਠ ਦੀਆਂ ਤਵੀਆਂ ਬਹੁਤ ਵਧੀਆ ਚਲਾਉਂਦਾ।
ਹੁੰਦਾ ਹੀ ਹੁੰਦਾ। ਵਧੀਆ ਗਾ, ਹਾਂ। ਅੱਛਾ ਅੱਛਾ ਜੀ, ਠੀਕ ਹੈ। ਪਹਿਲਾਂ ਆਪਾਂ ਰੇਟ ਦੀ ਗੱਲ ਕਰੀਏ ਇਹਦੀ।
ਰੇਟ ਦੀ ਗੱਲ ਕਰਦੇ ਆ ਤਾਂ ਰੇਟ ਕੋਈ ਆਮ ਕੰਪਨੀ ਦੇ ਟਰੈਕਟਰ ਦੇ ਨਾਲੋਂ ਜ਼ਿਆਦਾ ਨਹੀਂ ਹੈਗਾ। ਇਹ ਵੈਸੇ ਤਾਂ ਇਹ ਐਚ ਪੀ ਜਿਹੜੀ ਤੇਤੀ ਆ ਔਰ ਕੈਟਾਗਰੀ ਆਪਾਂ ਪੈਂਤੀ ਬੋਲ ਸਕਦੇ ਹਾਂ ਇਹਨੂੰ ਕਿ ਪੈਂਤੀ ਪੈਂਤੀ ਕੈਟਾਗਰੀ ਦਾ ਟਰੈਕਟਰ ਆ।
ਹਾਂ, ਠੀਕ ਹੈ। ਹਾਂ,
ਤਾਂ ਰੇਟ ਦੀ ਆਪਾਂ ਗੱਲ ਕਰਦੇ ਪੰਜ ਲੱਖ ਤਾਂ ਅੱਸੀ ਹਜ਼ਾਰ ਰੁਪਏ ਦਾ ਇਹਦਾ ਰੇਟ ਆ ਪੰਜ ਸ਼ੋਰੂਮ।
ਸ਼ੋਰੂਮ।
ਹਾਂ, ਉਹ ਜਿਹੜਾ ਕਾਪੀ ਬੀਮੇ ਦਾ ਉਹ ਆਪਾਂ ਨੂੰ ਲਹਿਦਾ ਹੋ ਜਾਊਗਾ ਪੰਜ ਲੱਖ।
ਜੇ ਆਪਾਂ ਯਾਰ ਪੰਜ ਦਸ ਕਿੱਲਿਆਂ ਵਾਲੇ ਜ਼ਿਮੀਂਦਾਰ ਵਾਸਤੇ ਕਹੀਏ, ਮੈਂ ਨਾ ਵੀ ਨਜ਼ਾਰੇਦਾਰ ਚੀਜ਼ ਆ ਹਨਾ।
ਮੈਂ ਕਹਿੰਦਾ ਬਹੁਤ ਵਧੀਆ ਜੀ। ਅਗਰ ਕੋਈ ਕਈ ਕਸਟਮਰ ਜ਼ਿਆਦਾਤਰ ਕੀ ਹੈ ਕਿ ਕਈ ਵਾਰ ਸੁਪਰ ਸੀਡਰ ਵਗੈਰਾ ਨਹੀਂ ਚਲਾਉਂਦਾ ਮੇਨ, ਕਈ ਵਾਰ ਪੰਜ ਸਬਜ਼ੀ ਵਾਸਤੇ ਕਈ ਕਈ ਸਬਜ਼ੀ ਵਾਲੇ ਕਸਟਮਰ ਵੀ ਹੈਗੇ ਕਿ ਤਿੰਨ ਚਾਰ ਕਿੱਲੇ ਸਬਜ਼ੀ ਦੀ ਖੇਤੀ ਕਰਦੇ ਆ, ਉਹਨਾਂ ਨੂੰ ਸੁਪਰ ਸੀਡਰ ਦੀ ਲੋੜ ਨਹੀਂ ਹੈਗੀ, ਹਲ ਤੇ ਤਵੀਆਂ ਦੇ ਸੁਹਾਗੇ ਦੀ ਲੋੜ ਆ।
ਹਾਂ ਹਾਂ,
ਉਹ ਮੈਂ ਕਹਿੰਦਾ ਇਹਦੇ ਵਰਗਾ ਟਰੈਕਟਰ ਨਹੀਂ ਹੈਗਾ ਉਹਨਾਂ ਉਹਨਾਂ ਲਈ, ਬਹੁਤ ਸਫੀਸ਼ੀਐਂਸੀ ਆ, ਬਹੁਤ ਵਧੀਆ, ਨਾਲੇ ਇਹਦਾ ਖਰਚਾ ਘੱਟ ਆ, ਪਲੱਸ ਖਰਚਾ ਘੱਟ ਆ, ਜੋ ਕੰਮ ਵੱਡੇ ਨੇ ਕਰਨਾ ਛੋਟੇ ਨੇ ਕਰੀ ਜਾਣਾ।
ਹੂੰ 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 ਛੋਟੇ ਨੇ ਕਰ ਲੈਣਾ ਵਾ, ਬਿਲਕੁਲ। ਬਾਈ ਇਹਦੇ ਹੁਣ ਥੋੜੇ ਜਿਹੇ ਫੰਕਸ਼ਨ ਦੱਸ ਦਈਏ ਵੀ ਕੀ ਕੀ ਹੈ ਹਨਾ।
ਮੈਂ ਦੱਸ ਦਿੰਦਾ। ਪਲੱਸ ਇਹ ਐਕਸ ਪੀ ਆ, ਐਕਸਟਰਾ ਪਾਵਰ। ਪਹਿਲਾਂ ਐਕਸ ਪੀ ਜਿਵੇਂ ਸਰਪੰਚ ਵਗੈਰਾ ਆਉਂਦੇ ਰਹੇ ਆ, ਇਹ ਭੂਮੀ ਪੁੱਤਰ ਆ, ਦੋ ਸੌ ਪੈਂਹਠ X P plus extra power ਆ।
ਹਾਂ, ਹੂੰ,
ਪਲੱਸ ਇਹਦੇ ਵਿੱਚ ਛੇ ਸਾਲ ਦੀ ਵਾਰੰਟੀ ਆ।
ਠੀਕ ਹੈ,
ਛੇ ਸਾਲ ਦੇ ਵਿੱਚ ਕੋਈ ਇੰਜਣ, ਲਿਫਟ, ਗੇਅਰ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਕੰਪਨੀ ਛੇ ਸਾਲ ਦੀ ਜਾਂ ਛੇ ਹਜ਼ਾਰ ਘੰਟੇ ਦੀ ਵਾਰੰਟੀ ਦਿੰਦੀ ਹੈ।
ਠੀਕ ਹੈ। ਇੱਕ ਚੀਜ਼ ਹੋਰ ਮੈਂ ਵੀ ਐਡ ਕਰਦਾ ਵੀ ਇਹ ਨਹੀਂਗਾ ਵੀ ਟਰੈਕਟਰ ਛੋਟਾ ਤਾਂ ਪਾਵਰ ਸਟੀਅਰਿੰਗ ਨਹੀਂ ਹੋਊਗਾ, ਪਾਵਰ ਸਟੀਅਰਿੰਗ ਵੀ ਹੈ ਇਹ।
ਠੀਕ ਹੈ ਜੀ। <laughs> ਨਹੀਂ, ਪਾਵਰ ਸਟੀਅਰਿੰਗ ਵੀ, ਉਹ ਵੀ ਡਬਲ ਐਕਟਿੰਗ ਪਾਵਰ ਸਟੀਅਰਿੰਗ ਆ।
ਮੈਂ ਨਾ ਤੀਹ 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 ਚਾਲੀ ਹਜ਼ਾਰ ਰੁਪਇਆ ਦਾ ਤਾਂ ਇੱਥੇ ਕੰਮ ਆ ਗਿਆ ਹਨਾ।
ਹਾਂ, ਇੱਥੇ ਹੀ ਆ, ਡਬਲ ਐਕਟਿੰਗ ਪਾਵਰ ਸਟੀਅਰਿੰਗ ਆ।
ਬਿਲਕੁਲ।
ਪਲੱਸ ਪਹਿਲਾਂ ਕੀ ਸੀਗਾ ਕਿ ਤੁਸੀਂ ਆਪਾਂ ਗੱਲ ਕਰਦੇ ਹਾਂ ਕਿ ਕਈ ਵਾਰ ਨਾ ਜ਼ਿਆਦਾਤਰ ਜਿਹੜਾ ਐਂਟਰ ਟਰੈਕਟਰ ਆ ਦੋ ਸੌ ਪੈਂਹਠ ਆ, ਉਹਦੀ ਲੰਬਾਈ ਘੱਟ ਸੀ। ਇਹਦੇ ਵਿੱਚ ਚੇਂਜ ਕਰਿਆ ਕਿ ਇੱਕ ਇਹਦੀ ਲੰਬਾਈ ਵਧਾਤੀ ਹੈ, ਜਿਹਦੇ ਕਾਰਨ ਕੀ ਹੈ ਕਿ ਟਰਾਲੀ ਟਰੂਲੀ ਵਗੈਰਾ ਤੇ ਅੱਗੋਂ ਉਠੂਗਾ ਘੱਟ।
ਹਾਂ ਹਾਂ,
ਉਹ ਪਲੱਸ ਇਹਦੇ ਵਿੱਚ ਇੱਕ ਨਾ ਕੰਪਨੀ ਫਿਟਡ ਹੀ ਇਹ ਵੇਟ ਆ ਜਾਂਦਾ, ਇਹ ਆਪਣਾ ਬੰਪਰ ਦੇ, ਹਾਂ, ਵੇਟ ਵੀ ਦਿੱਤਾ ਹੈ ਆਪਣਾ, ਜਿਹੜਾ ਆਪਾਂ ਬੰਪਰ ਲਾ ਕੇ ਦਿੰਦੇ ਆ ਨਾ, ਉਹਦੇ ਨਾਲ ਹੀ ਫਿੱਟ ਹੋ ਜਾਊਗਾ ਇਹ।
ਠੀਕ ਹੈ, ਵੇਟ ਵੀ ਲੱਗਾ ਹੋਇਆ। ਹਾਂ, ਓਕੇ।
ਹਾਂਜੀ, ਅਸੈਸਰੀ ਵੀਰੇ ਫੁੱਲ ਬੰਪਰ ਲਾ ਕੇ ਦੇਵਾਂਗੇ, ਛਤਰੀ ਲਾ ਕੇ ਦੇਵਾਂਗੇ, ਟੂਲ ਕਿਟ ਨਾਲ ਦੇਵਾਂਗੇ, ਹੁੱਕ ਲਾ ਕੇ ਦੇਵਾਂਗੇ, ਡਰਾਈਵਰ ਨਾਲ ਦੇਵਾਂਗੇ, ਸਾਰੀ ਅਸੈਸਰੀ ਟੋਟਲ ਲਾ ਕੇ ਦੇਵਾਂਗੇ ਇਹਦੇ ਵਿੱਚ।
ਇਹਦੇ ਨਾਲ ਅਸੈਸਰੀ ਦਿੰਨੇ ਆਪਾਂ? ਕਿਆ ਬਾਤ ਆ, ਸਾਰੀ ਅਸੈਸਰੀ, ਟੋਟਲ ਅਸੈਸਰੀ। ਵਾਹ ਵੀ ਵਾਹ।
ਇਹਦੇ ਵਿੱਚ ਇੱਕ ਚੀਜ਼ ਹੋਰ ਗੱਲ ਕਰਦੇ ਹਾਂ, ਐਮਟੈਕ ਲਿਫਟ ਆ ਗਈ।
ਅੱਛਾ ਜੀ।
ਹਾਂ, ਤੁਸੀਂ ਪਹਿਲਾਂ ਦੇਖਿਆ ਹੋਣਾ ਕਿ ਪਹਿਲਾਂ ਜਿਹੜੇ ਐਂਟਰ ਟਰੈਕਟਰ ਸੀਗੇ, ਦੋ ਸੌ ਪੈਂਹਠ ਸੀਗੇ, ਸਾਦੀ ਲਿਫਟ ਆਉਂਦੀ ਸੀ।
ਹਾਂ ਹਾਂ,
ਇਹਦੇ ਚ ਐਮਟੈਕ ਲਿਫਟ ਆ ਗਈ ਕਿ ਲਿਫਟ ਦਾ ਵੀ ਅੱਗੇ ਨਾਲੋਂ ਸੁਧਾਰ ਬਹੁਤ ਕਰਤਾ ਵਧੀਆ।
ਠੀਕ ਹੈ।
ਹਾਂ, ਤੇਲ 'ਚ ਬ੍ਰੇਕਾਂ ਮੇਰੇ, ਪਾਵਰ ਸਟੀਅਰਿੰਗ ਆ।
ਤੇ ਬ੍ਰੇਕ ਤੇਲ ਚ? ਹਾਂ,
ਬਾਕੀ ਤੁਸੀਂ ਬੈਠ ਕੇ ਵੀ ਦੇਖ ਸਕਦੇ ਆ, ਬਲਕਿ ਪਲੇਟਫਾਰਮ ਵਗੈਰਾ ਫਿਰ ਵੀ ਖੁੱਲਾ, ਅੱਗੇ ਨਾਲੋਂ ਬਹੁਤ ਖੁੱਲਾ ਕਰਤਾ।
ਖੁੱਲਾ ਖੁੱਲਾ, ਪੂਰਾ ਖੁੱਲਾ ਯਾਰ, ਹਨਾ।
ਹਾਂ
ਇੱਕ ਇੱਕ ਇਹਦਾ ਇਹਦਾ ਜਿਹੜਾ ਕਲਸਟਰ ਮੀਟਰ ਜਿਹੜਾ ਪੂਰਾ ਇੱਥੋਂ ਵਾਲਾ ਵਾ, ਇਹਦਾ ਡੈਸ਼ਬੋਰਡ ਜਿਹੜਾ ਕਹਿ ਲਗੇ ਇੰਨਾ ਸੋਹਣਾ, ਹਨਾ।
ਹਾਂ ਹਾਂ ਹਾਂ
ਦੇਖਿਓ ਬਾਈ, ਇਧਰ ਮਾੜਾ ਜਿਹਾ ਦਿਖਾਈਏ ਵੀ ਚਿੱਟਾ ਚਿੱਟਾ ਇਧਰ ਮੀਟਰ ਤੇ ਸਵਿੱਚਾਂ ਸੁੱਚਾਂ ਆਏ ਆ ਵੀ ਭਰਿਆ ਪਿਆ ਵਾ, ਜਿਵੇਂ ਲਗਜ਼ਰੀ ਗੱਡੀ ਦਾ ਭਰਿਆ ਪਿਆ ਹੁੰਦਾ ਅੱਗੋਂ ਡੈਸ਼ਬੋਰਡ।
ਹਾਂ ਪਹਿਲਾਂ ਹਾਂ ਪਹਿਲਾਂ ਵਾਲੇ ਨਾਲ ਦਾ ਬਹੁਤ ਸੋਹਣਾ ਹੈ। ਬਾਕੀ ਆ ਆਪਾਂ ਨੂੰ ਦੇ ਦਿੱਤਾ ਗਿਆ ਚਾਰਜਰ ਵਾਸਤੇ, ਆਪਾਂ ਚਾਰਜਰ ਵੀ ਲਗਵਾ ਸਕਦੇ ਆ ਇਹਦੇ ਵਿੱਚ, ਆਪਾਂ ਮੋਬਾਈਲ ਵੀ ਰੱਖ ਸਕਦੇ ਹਾਂ।
ਓਕੇ, ਆ ਦੇਖੋ ਮੋਬਾਈਲ ਫੜਿਆ ਜਾਣਾ ਇੱਥੇ।
ਹਾਂ, ਬਾਰਾਂ ਵੋਲਟ, ਹਾਂ, ਇਹਦੇ ਵਿੱਚ ਆਪਾਂ ਮੋਬਾਈਲ ਵੀ ਰੱਖ ਸਕਦੇ ਹਾਂ।
ਠੀਕ ਹੈ, ਇਹ ਸੋਹਣੀ ਚੀਜ਼ ਆ।
ਹਾਂ,
ਤੇ ਮੈਂ ਸੋਚਿਆ ਯਾਰ ਇਹਦੀ ਇਹਦੇ ਬਾਈ ਹੋਰ ਜਿਹੜੀ ਲਿਫਟ ਕਪੈਸਿਟੀ ਇਹਦੀ ਕਿੰਨੀ ਆ?
ਇਹਦੀ ਅਠਾਰਾਂ ਸੌ ਜੀ।
ਅਠਾਰਾਂ ਸੌ ਆ, ਬਹੁਤ ਆ ਵੈਸੇ।
ਹਾਂ, ਸਤਾਰਾਂ ਅਠਾਰਾਂ ਲਿਫਟ ਕਪੈਸਿਟੀ।
ਤੇ ਇਹ ਸਿੰਗਲ ਕਲੱਚ ਦੇ ਵਿੱਚ ਹੈ ਜਾਂ?
ਇਹ ਸਿੰਗਲ ਕਲੱਚ ਹੀ ਹੈ ਜੀ।
ਠੀਕ ਹੈ,
ਡਬਲ ਕਲੱਚ ਆਪਣਾ ਪੰਜ ਸੌ ਪਝੱਤਰ ਤੋਂ ਸਟਾਰਟ ਹੋ ਜਾਂਦਾ, ਉਸ ਤੋਂ ਅੱਗੇ ਸਾਰੇ ਡਬਲ ਕਲੱਚ ਹੀ ਆਉਂਦੇ।
ਠੀਕ ਹੈ, ਠੀਕ ਹੈ।
ਹਾਂ, ਪੰਜ ਸੌ ਪਝੱਤਰ ਤੋਂ
ਤੇ ਜਿਹੜਾ ਇਹਦਾ ਏਅਰ ਕਲੀਨਰ ਆ ਉਹ ਸੁੱਕਾ ਆਇਲ ਚ?
ਓਲ ਬਾਈ ਚ ਆਉਂਦਾ, ਓਲ ਓਇਲ ਵਾਲਾ ਹੀ ਆਉਂਦਾ। ਹਾਂ ਹਾਂ
ਠੀਕ ਹੈ, ਠੀਕ ਹੈ ਬਾਈ।
ਇਹ ਤਾਂ ਸ਼ੁਰੂ ਤੇ ਬਜ਼ੁਰਗ ਚਲਾਉਂਦੇ ਆਉਂਦੇ ਆ, ਇਹ ਤਾਂ ਉਹਨਾਂ ਨੇ ਪਾਸ ਕਰੇ ਹੋਏ ਆ।
ਹਾਂ,
ਇਹ
ਬਿਲਕੁਲ
ਪਾਸ ਕਰੇ ਆ, ਸਹੀ ਗੱਲ ਹੈ।
ਆਪਣੇ ਟਾਈਮ ਵਾਲੇ ਆ ਗਏ ਫੋਰ
ਹਾਂ, ਆਪਣੇ ਟਾਈਮ
ਆਪਣੇ ਟਾਈਮ ਵਾਲੇ ਆ ਗਏ।
ਬਾਈ ਫੋਰ।
ਹਾਂ,
ਵੈਸੇ ਇਹਨਾਂ ਦਾ ਵੀ ਦੌਰ ਗਿਆ ਨਹੀਂ, ਇਹ ਵੀ ਹਜੇ ਚੱਲਦੇ ਹੀ ਆ,
ਇਹ ਨਹੀਂ ਜਾ ਸਕਦਾ, ਜਾ ਵੀ ਨਹੀਂ ਸਕਦਾ,
ਇਹ
ਜਾ ਵੀ ਨਹੀਂ ਸਕਦਾ ਇਹਨਾਂ ਦਾ ਦੌਰ,
ਜਾ ਵੀ ਨਹੀਂ ਸਕਦਾ। ਇਹ ਤਾਂ
ਨਾ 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 ਇਹ ਤਾਂ ਸੁੱਖ ਹੋਰ ਕਰਤਾ ਜਿਹੜਾ ਹੁਣ ਪਾਵਰ ਸਟੀਅਰਿੰਗ ਦਿੱਤਾ ਹਨਾ।
ਕਿਉਂਕਿ ਐਕਸ ਪੀ ਜਿਹੜੀ ਸੀਰੀਜ਼ ਆ ਦੋ ਸੌ ਪੈਂਹਠ ਤੋਂ ਹੀ ਸਟਾਰਟ ਹੈ। ਪਾਵਰ ਸਟੀਅਰਿੰਗ ਕਰਤਾ, ਹਾਂ, ਪਲੱਸ
ਅੱਛਾ, ਉਹ ਥੋੜੀ ਜਿਹੀ
ਇਹ ਤਾਂ ਯਾਰ ਉਹਨਾਂ ਨੇ ਪਾਸ
ਹਾਈ ਲੰਬਾਈ ਵੀ ਵਧਾਤੀ ਇਹਦੀ, ਲੰਬਾਈ ਵੀ
ਲੰਬਾਈ ਵੀ ਵਧਾਤੀ ਹਨਾ, ਲੰਬਾਈ ਵੀ
ਇਹ ਤਾਂ ਉਹਨਾਂ ਨੇ ਪਾਸ ਕਰੇ, ਇਹ ਤਾਂ ਟਰੈਕਟਰ ਉਹਨਾਂ ਨੇ ਪਾਸ ਕਰੇ ਵੇ ਪਹਿਲੀਆਂ 'ਚ।
ਵਧਾਤੀ, ਪਾਵਰ ਸਟੀਅਰਿੰਗ ਕਰਤਾ। ਇਹਦੇ ਵਿੱਚ ਐਮਟੈਕ ਲਿਫਟ ਵੀ ਦੇਤੀ ਆ,
ਲੈ
ਜਿਹੜੀ ਪੰਜ ਸੌ ਪਝੱਤਰ ਚ ਆਉਂਦੀ ਆ, ਇਹਦੇ ਵਿੱਚ
ਪੰਜ ਸੌ
ਕਿੰਨੇ ਹੋ ਗਈ, ਪੰਜ ਕੁ ਮਿੰਟ ਦੀ?
ਵੀ, ਹਾਂ, ਐਮਟੈਕ ਲਿਫਟ ਦੇਤੀ ਇਹਦੇ ਵਿੱਚ।
ਪਝੱਤਰ ਵਾਲੀ, ਠੀਕ ਹੈ ਠੀਕ ਹੈ। ਇਹ ਰੋਡ ਸਪੀਡ ਵੀ ਜ਼ਿਆਦਾ ਹੋਊਗੀ ਇਹਦੀ,
ਹਾਂ, ਇਹਦੀ ਜ਼ਿਆਦਾ ਇਹਦੀ ਪੈਂਤੀ ਪੈਂਤੀ ਤੋਂ ਪਲੱਸ ਹੀ ਇਹਦੀ ਰੋਡ ਸਪੀਡ ਜਿਹੜੀ।
ਪੈਂਤੀ ਪਲੱਸ ਹੈ, ਠੀਕ ਹੈ।
ਹਾਂ, ਉਹ ਮੰਨ ਲਾ ਜਿਵੇਂ ਆਪਾਂ ਤੂੜੀ ਵਾਲੀ ਮਸ਼ੀਨ ਵਗੈਰਾ ਚਲਾਉਂਦੇ ਆ, ਟਰਾਲੀਆਂ ਟਰੂਲੀਆਂ ਢੋਣ ਵਾਸਤੇ ਵੀ ਬਹੁਤ ਵਧੀਆ ਹੈ।
ਤੂੜੀ ਵਾਲੀ ਮਸ਼ੀਨ ਚਲਾ ਦੂਗਾ?
ਨਹੀਂ, ਤੂੜੀ ਵਾਲੀ ਮਸ਼ੀਨ ਨਹੀਂ, ਮਤਲਬ ਕਿ ਟਰਾਲੀਆਂ ਟਰੂਲੀਆਂ ਢੋਣ ਲਈ ਵੀ ਜ਼ਿਆਦਾਤਰ ਬਹੁਤ ਵਧੀਆ ਟਰੈਕਟਰ ਤੋਰੇ ਲਈ।
ਅੱਛਾ, ਮਸ਼ੀਨ ਨਹੀਂ ਚਲਾਊ, ਢੋਲ ਢੋਲ ਦੇ। ਕਿੰਨੀ ਪਾਵਰ ਆ ਗਈ ਇਹਦੀ?
ਇਹ ਹੈ ਕੈਟ ਜਿਹੜੀ ਐਚ ਪੀ ਇਹਦੀ ਤੇਤੀ ਹੈ ਜੀ, ਕੈਟਾਗਰੀ ਪੈਂਤੀ ਹੈ ਇਹਦੀ।
ਕੈਟਾਗਰੀ ਪੈਂਤੀ।
ਹਾਂਜੀ,
ਸੋ ਆਪਾਂ ਬਾਕੀ
ਅੱਛਾ ਬਈ, ਇਹਦੀ ਜਿਹੜੀ ਆ ਡੀਜ਼ਲ ਟੈਂਕ ਉਹ ਕਿੰਨੇ ਲੀਟਰ ਦਾ?
ਬਵੰਜਾ ਲੀਟਰ ਦਾ ਉਹ ਕਹਿਣਾ ਨਹੀਂ।
ਇਹ ਤਾਂ ਮੁੱਕਣਾ ਹੀ ਨਹੀਂ ਯਾਰ ਇਹ, ਹਨਾ।
ਹਾਂ, ਇਹ ਤੁਸੀਂ ਪਾ ਕੇ ਭੁੱਲ ਜਾਣਾ ਇਹਨੂੰ, ਇੱਕ ਇੱਕ ਦਿਨ ਪਾ ਲਿਆ, ਪਾ ਕੇ ਪੂਰਾ ਦਿਨ ਚਲਾਈ ਜਾਓ ਇਹਨੂੰ।
ਇਹ ਸੌਂਗ ਦਾ। ਹਾਂ, ਜਦੋਂ ਮੰਨ ਲਾ ਵੀ, ਹਾਂ ਵੀ ਜਦੋਂ ਵੀ ਤੇਲ ਦੀ ਜੇ ਗੱਲ ਆਉਂਦੀ ਹੈ ਹਨਾ, ਵੀ ਫੇਰ ਕੇ ਹਰ ਇੱਕ ਬੰਦਾ ਕਹਿੰਦਾ ਯਾਰ ਡੀਆਈ ਲੈ ਗਈ।
ਮੈਂ ਕਹਿੰਦਾ ਚਲੋ ਡੀ ਆਈ ਲਈਏ ਬਸ ਉਹ ਤੇ।
ਤੇ ਡੀਆਈ ਦੇ ਵਿੱਚ ਜੇ ਆਪਾਂ ਟਰੈਕਟਰ ਸਾਰੇ ਡੀਆਈ ਇਹਨਾਂ ਦੇ ਮੰਨ ਲਾ ਹਨਾ, ਹਰ ਇੱਕ ਹੀ ਆਉਂਦਾ ਵਾ, ਪਰ ਡੀਆਈ ਦੇ ਵਿੱਚ ਸਭ ਤੋਂ ਪਹਿਲ ਦੇ ਆਧਾਰ ਤੇ ਕਿਹਾ ਜਾਂਦਾ ਵੀ ਦੋ ਸੌ ਪੈਂਹਠ ਡੀਆਈ ਬਸ।
ਹਾਂ, ਦੋ ਸੌ ਪੈਂਹਠ ਡੀ ਆਈ, ਕਿਉਂਕਿ ਜਾਣਾ ਹੀ ਇੱਥੋਂ ਜਾਂਦਾ ਦੋ ਸੌ ਪੈਂਹਠ। ਪਹਿਲਾਂ ਤੁਸੀਂ ਦੇਖਣਾ ਐਂਟਰ ਆ।
ਹਾਂ, ਇਹ ਇਹਨੂੰ
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਦੋਂ ਪਹਿਲਾਂ ਆਪਣੇ ਆਪਣੇ ਟਾਈਮ ਚਲੋ ਐਂਟਰ ਸੀ ਨਾ, ਕਈ ਲੋਕਾਂ ਨੇ ਕਿਹਾ ਕਿ ਐਂਟਰ ਸੇਲ ਨਹੀਂ ਕਰਿਆ, ਉਹਨੂੰ ਹੀ ਡੀ ਆਈ ਕਰਾ ਲਿਆ।
ਹਾਂ ਡੀਆਈ ਕਰਾ ਲਿਆ।
ਉਹਦੇ ਉੱਤੇ ਚਾਰ ਸੌ ਪਝੱਤਰ ਦਾ ਇੰਜਨ ਰਖਾ ਲਿਆ, ਕਿਸੇ ਨੇ ਪੰਜ ਸੌ ਪਚਾਸੀ ਦਾ ਲਿਖਾ ਲਿਆ, ਪੰਜ ਸੌ ਪਝੱਤਰ ਦਾ ਵੀ ਰਖਾ ਲਿਆ।
ਹਾਂ, ਇੱਕ ਚੀਜ਼ ਹੋਰ ਆ, ਇਹਨੂੰ ਦੋ ਸੌ ਪੈਂਹਠ ਦੇ ਨਾਂ ਤੋਂ ਘੱਟ ਜਾਣਿਆ ਜਾਂਦਾ। ਮੈਂ ਨਾ ਵੀ ਇਹਨਾਂ ਛੋਟੇ ਟਰੈਕਟਰਾਂ ਨੂੰ ਡੀਆਈ ਨਾਂ ਤੋਂ ਜ਼ਿਆਦਾ ਜਾ, ਇਹਨਾਂ ਨੂੰ ਡੀਆਈ ਕਹਿੰਦੇ ਆ ਬਸ।
ਡੀ ਆਈ ਦੇ, ਹਾਂ, ਡੀ ਆਈ ਕੇ, ਹਾਂ ਆਪਣੇ ਪੰਜਾਬ ਵਿੱਚ ਜ਼ਿਆਦਾ ਕਹਿੰਦੇ ਐਂਟਰ ਐਂਟਰ ਡੀ I, ਹਾਂ, ਉਹ ਜ਼ਿਆਦਾਤਰ ਇਹ ਨਾਮ ਤੋਂ ਜਾਣਿਆ ਜਾਂਦਾ।
ਹਾਂ, ਇਹ enter D I ਬਸ ਹਾਂ ਜਾਣਿਆ ਜਾਂਦਾ ਵਾ।
ਹੁਣ ਤਾਂ ਵੈਸੇ ਬਹੁਤ ਨੋਵੋ ਆ ਗਏ, ਯੂਵੋ ਆ ਗਏ, ਬਹੁਤ ਮਾਡਲ ਆ ਗਏ ਆਪਣੇ।
ਬਹੁਤ ਆ ਗਿਆ। ਹਾਂ
ਦੇਖੋ ਤੁਸੀਂ, ਹਰੇ ਹਰੇਕ ਮਾਡਲ ਦੀ ਸੇਲ ਹੁੰਦੀ ਆ।
ਬਿਲਕੁਲ।
ਕਿਸੇ ਕੰਪਨੀ ਦੀ ਆਪਾਂ ਗੱਲ ਕਰੀਏ, ਸਿਰਫ ਇੱਕ ਦੋ ਮਾਡਲ ਹੀ ਫੇਮਸ ਆ। ਆਪਣੇ ਐਕਸ ਪੀ ਅਲੱਗ ਚੱਲਦਾ ਜੀ, ਯੂਵੋ ਅਲੱਗ ਚੱਲਦਾ, ਨੋਵੋ, Arjun ਅਲਟਰਾ, ਹਰੇਕ ਮਾਡਲ ਆਪਣਾ ਪੰਜਾਬ ਦੇ ਵਿੱਚ ਸੇਲ ਹੁੰਦਾ।
ਇਹ ਇਹ ਟਰੈਕਟਰ ਖੇਤੀ ਵਾਸਤੇ ਵੀ ਵਧੀਆ, ਕਮਰਸ਼ੀਅਲ ਵੀ ਵਧੀਆ, ਜੇ ਤੁਸੀਂ ਟਰਾਲੀ ਤੇ ਲਾਉਣਾ ਵਾ ਤਾਂ।
ਕਮਰਸ਼ੀਅਲ ਵਧੀਆ। ਹੁਣ ਕਈ
ਹੋਰ ਚੱਲ ਵੱਡੇ ਕੰਮ ਤਾਂ ਨਹੀਂ, ਆਪਾਂ ਜੇ ਖੇਤੀ ਕਰਨੀ ਖੇਤੀ ਬਹੁਤ ਵਧੀਆ ਕਰ ਲਾਂਗੇ, ਤੇ ਕਮਰਸ਼ੀਅਲ ਦੇ ਵਿੱਚ ਜੇ ਆਪਾਂ ਟਰਾਲੀ ਦਾ ਕਿਰਾਏ ਦਾ ਕੰਮ ਕਰਨਾ ਉਹ ਬਹੁਤ ਵਧੀਆ ਕਰ ਲਾਂਗੇ।
ਹੁਣ ਕਮਰਸ਼ੀਅਲ ਵਿੱਚ ਜ਼ਿਆਦਾਤਰ ਆਪਣਾ ਜਿਹੜੇ ਰੇਤਾ ਬਜਰੀ ਵਾਲੇ ਆ ਹਨਾ, ਉਹ ਬਿਲਡਿੰਗ ਮਟੀਰੀਅਲ ਵਾਲੇ ਆ, ਉਹ ਜ਼ਿਆਦਾਤਰ ਲੈਂਦੀ ਦੋ ਸੌ ਪੈਂਹਠ ਆ, ਕਿਉਂਕਿ ਖਰਚਾ ਬਹੁਤ ਘੱਟ ਆ।
ਹਾਂ, ਉਹ ਲੈਂਦੇ ਹੀ ਇਹ ਆ, ਲੈਂਦੀ ਇਹ ਆ। ਹਾਂ, ਇਹਦੇ ਲੋਡਰ ਲੋਡਰ ਲਾ ਲੈਂਦੇ ਆ ਕਈ, ਬਹੁਤ ਕੁਝ ਚੱਲੀ ਜਾਂਦਾ ਹਨਾ।
ਹਾਂ, ਉਹ ਇੱਕ ਲੀਟਰ ਦੇ ਵਿੱਚ ਹੀ ਅੱਠ ਨੌ ਦਸ ਕਿਲੋਮੀਟਰ ਚੱਲ ਜਾਂਦਾ, ਗਿਆਰਾਂ ਕਿਲੋਮੀਟਰ।
ਸਹੀ ਸਹੀ ਜਿਹੜੀ ਅੱਠ ਕਿਲੋਮੀਟਰ ਐਵਰੇਜ ਟਰੈਕਟਰ ਦੀ ਕੱਢਦੇ ਆ ਆਪਾਂ ਇੱਕ ਲੀਟਰ ਨਾਲ ਹਨਾ, ਸੱਤ ਜਾਂ ਅੱਠ ਕਿਲੋਮੀਟਰ, ਤੇ ਇਹ ਸਹੀ ਪ੍ਰੋਪਰ ਚੱਲਦਾ ਵਾ।
ਹਾਂ ਹਾਂ, ਪ੍ਰੋਪਰ ਚੱਲਦਾ ਆ, ਇਹ ਨਹੀਂ ਹੈਗਾ ਕਿ ਚੱਲੂਗਾ।
ਹਾਂ, ਹੋਰ ਟਰੈਕਟਰ ਜਿਹੜੇ ਉਹਨਾਂ ਦੀ ਐਵਰੇਜ ਚਲੋ ਘੱਟ ਜਾਂਦੀ ਆ, ਵੱਡੇ ਟਰੈਕਟਰ ਦੀ ਘਟਣੀ ਐਵਰੇਜ।
ਹਾਂ ਹਾਂ, ਸਹੀ ਗੱਲ ਹੈ।
ਤੇ ਬਹੁਤ ਵਧੀਆ ਬਾਈ, ਬਹੁਤ ਮੈਂ ਸੋਚਿਆ ਯਾਰ ਮੈਂ ਵੀ ਇਹਦੀ ਆਪਾਂ ਵੀਡੀਓ ਕਰਕੇ ਸਪੈਸ਼ਲੀ ਹੈ ਨਾ, ਹਾਂ ਆਪਾਂ ਕੋ ਵੱਖਰਾ ਕਰ ਲਈਏ।
ਨਹੀਂ ਨਹੀਂ ਨਹੀਂ, ਵਧੀਆ ਇਹ, ਕਿਉਂਕਿ ਬਾਕੀ ਸਾਰੇ ਹੀ ਬਣਾਈ ਜਾਂਦੇ ਵੱਡੇ ਟਰੈਕਟਰਾਂ ਦੀ। ਹਾਂ ਨਾ, ਇਹ ਵਧੀਆ ਛੋਟੇ ਜ਼ਿਮੀਂਦਾਰ ਵਾਸਤੇ ਬਹੁਤ ਵਧੀਆ ਟਰੈਕਟਰ ਆ ਦੋ ਸੌ ਪੈਂਹਠ।
ਬਿਲਕੁਲ ਠੀਕ ਆ ਬਾਈ, ਬਹੁਤ ਧੰਨਵਾਦ ਤੁਹਾਡਾ।
ਉਹ ਵੀਰੇ, ਧੰਨਵਾਦ।
ਹਾਂ, ਤੇ ਸੋਹਣਾ ਧੰਨਵਾਦ ਵੀਡੀਓ ਦੇਖਣ ਲਈ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।